ਔਰ ਪੰਜ ਸੌ ਦੇ ਕੋਲ ਪੁੱਜ ਗਿਆ। ਉੱਪਰੋਂ ਆਖੋ ਮੈਂ ਕਿੱਥੇ ਪਹੁੰਚਾਣੇ ਆ। ਔਰ ਸਾਡੇ ਅੱਜ ਦੀ ਬਟਵਾਲ ਵੱਲੋਂ ਵੀ ਦੋ ਸੌ ਰੁਪਏ ਮੇਰੇ ਲਈ ਪੁੱਜਿਆ ਤੇ ਰਜਾਕ ਮਲੇਰਕੋਟਲਾ ਵਾਲੇ ਵੱਲੋਂ ਸਾਡਾ ਚੱਲਦਾ। ਪੰਡਤ ਜੀ ਕਹਿੰਦੇ ਤੁਸੀਂ ਨਾਲ ਰਹਿਣਾ ਕੁਸ਼ਤੀ ਦੇ। ਵਾਹ ਜੀ ਵਾਹ।
ਹੈਲੋ ਪੰਡਤ ਜੀ, ਨੇੜੇ ਆ ਜਾਓ।
ਘੁੰਮ ਫਿਰ ਕੇ ਤਿੰਨੇ ਘੁੰਮੀ ਜਾਓ, ਕੋਈ ਗੱਲ ਨਹੀਂ। ਹਾਂ, ਜਿੰਨੀਆਂ ਅੱਖਾਂ ਜ਼ਿਆਦਾ ਉਹਨਾਂ ਵਧੀਆ ਕੰਮ ਹੈ। ਵਿੱਕੀ ਚੰਡੀਗੜ੍ਹ ਤੇ ਭੋਲਾ ਅਟਾਰੀ। ਬੜਾ ਚੋਪਰਾਂ ਦਾ ਚੜੀ ਜਵਾਨੀ, ਗਰਮ ਖੂਨ, ਲਲਕਾਰੇ ਤਾਂ ਵੱਜਦੇ ਰਾਜੇ ਖੇਲੇ ਮਰਦ ਮੈਦਾਨੋਂ ਕਦੇ ਡਰ ਕੇ ਨਹੀਂ ਭੱਜਦੇ, ਕਦੇ ਡਰ ਕੇ ਨਹੀਂ ਭੱਜਦੇ। ਢੋਲੀ ਔਰ ਸਾਡਾ ਭਰਾ ਮੰਗੀ ਪੰਜ ਜੁੜਿਆ ਦੁਬਈ ਤੋਂ, ਉਹਦੇ ਕੋਲ ਨਹੀਂ ਹੈ। ਉਹ ਭਰਾ ਵੱਲੋਂ ਮੇਰੇ ਲਈ ਵੀ ਵੱਡੇ ਮਾਣ ਪਹੁੰਚਿਆ, ਬਹੁਤ ਬਹੁਤ ਧੰਨਵਾਦ ਹੈ। ਔਰ ਮੇਰਾ ਵੀ ਵੱਡਾ ਸਨਮਾਨ ਹੋਣਾ ਜਿੱਥੇ ਭਰਾਵਾਂ ਨੇ ਕਹਿੰਦੇ ਬੁਲਟ ਦਿੱਤਾ ਹੈ। ਹਾਂ, ਮੈਨੂੰ ਵੀ ਕੋਲਡ ਡਰਿੰਕ ਪਾ ਦਿਓ, ਕਿਹੜੀ ਗੱਲ ਹੈ, ਮੇਰੀ ਵੀ ਉਂਗਲੀਆਂ ਛੋਟੀਆਂ ਹੀ ਆ। ਹਾਂ, ਉਹ ਵੀ ਲਾਈਵ। ਹਾਂ ਹਾਂ, ਹੱਸ ਕੇ ਕੰਮ ਨਹੀਂ, ਸਾਡੇ ਨਾਲ ਬੋਲਦਾ ਹੈ। ਠੀਕ ਹੈ। ਅੱਜ ਅਜੀਤ ਪੱਤਰਕਾਰ ਤੋਂ ਸਾਡੇ ਆਪਣੇ ਜੱਦੀ ਪਿੰਡ ਨਿੱਕੂ ਵਾਲੇ ਜਰਨੈਲ ਸਿੰਘ ਜੀ ਪੁੱਜੇ, ਬਹੁਤ ਬਹੁਤ ਧੰਨਵਾਦ ਹੈ। ਅੱਜ ਵੱਡਾ ਮਹਾਂਦੰਗਲ ਚੱਲਦਾ ਉਹਦੇ ਪਿੰਡ ਦਾ, ਸਾਡੇ ਪੱਤਰਕਾਰ ਸਾਹਿਬ ਪੁੱਜੇ, ਬਹੁਤ ਬਹੁਤ ਧੰਨਵਾਦ ਹੈ। ਵਾਹ ਜੀ ਵਾਹ, ਬਹੁਤ ਹੀ ਪਿਆਰਾ ਜਿਹਾ ਮੁਕਾਬਲਾ ਚੱਲਦਾ ਹੈ। ਮੈਂ ਪੰਡਤ ਜੀ ਕਹਿੰਦੇ ਤੁਸੀਂ ਨਾਲ ਰਹਿਣਾ ਕੁਸ਼ਤੀ ਦੇ। ਵਾਹ ਜੀ ਵਾਹ। ਜੱਗ ਰੱਖਿਓ, ਜਾਰੀ ਜੱਗ ਰੱਖਿਓ, ਕੋਈ ਸ਼ਰਮ ਸਿਆਣਪ ਸਾਦਗੀ ਤੈਨੂੰ ਕਹਿਣੇ ਮੁਟਿਆਰ ਦੇ, ਘਰ ਵੱਲ ਜਾ ਕੇ ਜਿਹੜਾ ਚੁੱਲ੍ਹੇ ਵੱਲ ਝਾਕਦਾ, ਲੱਖ ਲਾਹਨਤ ਦੋ ਫੇਟੇ ਨੂੰ ਇਹੋ ਜਿਹੇ ਯਾਰ ਦੇ। ਕਿ ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਨਹੀਂ ਉਹ ਰੌਲਾ ਪਾ ਕੇ ਆਉਂਦੇ ਕਹਿੰਦੇ ਚੋਰ ਪਾਲਸਾ, ਨਹੀਂ ਉਹ ਲੰਘਦੇ ਦਰਖਤਾਂ ਨੂੰ ਹੌਸਲੇ, ਨਹੀਂ ਉਹ ਤੱਕੜੀਆਂ ਤੋਲੇ ਜਾਂਦੇ। ਰੁਪਈਏ ਜਰਨੈਲ ਸਿੰਘ ਪੱਤਰਕਾਰ ਵੱਲੋਂ ਔਰ ਦੋ ਸੌ ਰੁਪਈਏ ਸਾਡੇ ਗੁੰਦਰ ਦੁਬਈ ਵੱਲੋਂ ਔਰ ਪੰਜ ਸੌ ਰੁਪਈਆ ਪੰਮੀ ਪੰਜ ਤੇ ਸਨੀ ਜੇਤੂ ਲਈ ਪੰਜ ਸੌ ਪੁੱਜ ਗਿਆ। ਸਤਾਰਾਂ ਸੌ ਰੁਪਈਆ ਟੋਟਲ ਜੇਤੂ ਭਲਵਾਨ ਦਾ। ਇਹ ਜੋਗੀ ਬਾਜੀ ਤੁਸੀਂ ਮੇਰੇ ਕੋਲ ਆਪ ਨੂੰ ਵੀ ਤਿੰਨ ਸੌ ਭਲਵਾਨਾਂ ਲਈ, ਦੋ ਸੌ ਮੇਰੇ ਸਾਹਮਣੇ, ਇਹਨਾਂ ਵੱਲੋਂ ਵੀ ਦੋ ਸੌ ਪਹੁੰਚਿਆ। ਧਰਮਾਣੀ ਸਵੀਟ ਸ਼ਾਪ ਵਾਲੇ ਤੁਸੀਂ ਵੀ ਪਹੁੰਚਾ ਦਿਓ ਦੋ ਸੌ, ਦੋਵੇਂ ਸਵੀਟ ਸ਼ਾਪ ਤੁਸੀਂ ਵੀ ਪਹੁੰਚਾ ਦਿਓ ਦੋ ਸੌ ਰੁਪਈਆ। ਬਹੁਤ ਬਹੁਤ ਧੰਨਵਾਦ ਸਾਡੇ ਗੁਰਨਾਮ ਸਿੰਘ ਜੀ ਸੈਣੀ ਸਾਹਿਬ, ਸਵੀਟ ਸ਼ਾਪ ਸ਼੍ਰੀ ਅਨੰਦਪੁਰ ਸਾਹਿਬ ਖਾਲਸਾ ਕਾਲਜ ਦੇ ਸਾਹਮਣੇ ਵੱਡੀਆਂ ਸੇਵਾਵਾਂ ਦੇ ਰਹੇ ਆ, ਉਹਨਾਂ ਵੱਲੋਂ ਦੋ ਸੌ ਦੇ ਵੱਡੇ ਮਾਣ ਪੁੱਜੇ ਆ। ਵਾਹ ਜੀ ਵਾਹ, ਰੁਪਈਆ ਬਾਈ ਸੌ। ਕਿ ਅਣਖੀਲੇ ਗੀਤ ਜੱਟ ਦੇ ਸਿਰਾਂ ਤੋਂ ਨਾ ਲਾਹੁੰਦੇ ਚੁੰਨੀਆਂ, ਇੱਕੀ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਅੱਜ ਨਿੱਕੂਵਾਲ ਦਾ ਕੁਸ਼ਤੀ ਦੰਗਲ ਚੱਲਦਾ ਹੈ, ਇਤਿਹਾਸ ਸਿਰਜਿਆ ਜਾ ਰਿਹਾ ਹੈ। ਔਰ ਅਵਤਾਰ ਸਿੰਘ ਫੱਲੀ ਵੱਲੋਂ ਪੰਜ ਸੌ ਰੁਪਈਆ। ਜਨਮ में दूध मिला कृष्ण जन्म में घी, ਚਾਰ ਦਿਨ ਕੀ ਪਿਆਰੇ ਜੱਟ ਕੀ ਸੋ ਸਭ ਜੀ। ਪਿਆਰ ਦੀ ਸਬਰ ਤੇ ਕਿਤਾਬ ਦੇ ਪਹਿਲਵਾਨਾਂ ਨੂੰ ਖਾਣ ਪੀਣ ਤੇ ਮਿਹਨਤ ਕਰਨੀ ਚਾਹੀਦੀ।
ਨੂੰ ਕਹਿੰਦਾ ਜੋ ਉਸਤਾਦ ਤੇਰੇ ਦਾ ਵਕਤ ਆਵੇ ਤੂਫਾਨਾਂ ਨੂੰ ਆਲਾ ਦੇ ਵੀ ਕਰੇ ਸਲਾਮਾ ਚੁੱਕ ਚੁੱਕ ਕੇ ਪਹਿਲਵਾਨਾਂ ਨੂੰ। ਦੋ ਹਜ਼ਾਰ ਛੱਬੀ ਜਨਵਰੀ ਜਾਂ ਫਰਵਰੀ ਦਾ ਪਹਿਲਾ ਹਫ਼ਤਾ ਹੋਵੇਗਾ, ਜਿੱਥੇ ਵੱਡਾ ਪਹਿਲਾ ਇਨਾਮ ਜਿੱਥੇ ਡੇਢ ਲੱਖ, ਦੂਜਾ ਇੱਕ ਲੱਖ ਤੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ ਸਾਡੇ ਭਗਤ ਸਿੰਘ ਸਪੋਰਟਸ ਕਲੱਬ ਦੇ ਵੱਲੋਂ।
ਬਹੁਤ ਧੰਨਵਾਦ ਹੈ ਸਾਰਿਆਂ ਦਾ।
ਬਹੁਤ ਬਹੁਤ
ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਪਹਿਲਵਾਨਾਂ ਦਾ ਹੌਸਲਾ
ਔਰ ਸਾਰੇ ਦਾ ਨੰਬਰ ਆ ਭੋਲੇ, ਤੁਸੀਂ ਵੀ ਆਓ ਵੀ ਦੋਵੇਂ ਆਪਣੀ ਪਿਆਰੀ ਕੁਸ਼ਤੀ ਲੱਗੀ ਦਾ ਹਿੰਦੁਸਤਾਨ ਦੇ ਮਨ ਤੋਂ ਪਹਿਲਵਾਨ ਘੁੰਮਦੇ ਆ। ਨੌ ਸਿੰਘ ਰੇਂਜ ਦਾ ਚੀਤੀ ਹੈ ਪਹਿਲਵਾਨ ਵਿੱਕੀ ਚੰਡੀਗੜ੍ਹ ਵਾਲਾ, ਵਾਹ ਜੀ ਵਾਹ, ਹਰਿਆਣੇ ਵਾਲਾ। ਤੇ ਦੂਜੇ ਬੰਨੇ ਪੰਜਾਂ ਪਾਣੀ ਦਾ ਪੁੱਤ ਪੰਜਾਬੀਆਂ ਦਾ। ਆਹ ਵੇਖੋ ਮਾਨ ਤੇ ਮੁੱਲ ਪੈਣ ਸਰੀਰਾਂ ਦੇ ਜਿਹਨੇ ਲਾਈਆਂ ਮਿਹਨਤਾਂ ਉੱਠ ਕੇ।
ਹਾਂਜੀ, ਮੈਂ ਸੋਹਣ ਸਿੰਘ ਜੀ, ਪਿੰਡ ਨਿੱਕੂਵਾਲ, ਸਾਬਕਾ ਸਰਪੰਚ। ਜਿਹੜਾ ਪਿੰਡ ਨਿੱਕੂਵਾਲ ਦੇ ਵਿੱਚ ਛਿੰਝ ਮੇਲਾ ਹੋਇਆ ਹੈਗਾ, ਇਹ ਬਹੁਤ ਵਧੀਆ ਹੋਇਆ ਹੈਗਾ ਲੋਕਾਂ ਦੇ ਸਹਿਯੋਗ ਦੇ ਨਾਲ। ਇਸ ਮੇਲੇ ਦਾ ਜਿਹੜਾ ਮਤਲਬ ਹੈਗਾ, ਡੰਗਰਾਂ ਦੀ ਤੰਦਰੁਸਤੀ ਵਾਸਤੇ ਇਹ ਮੇਲਾ ਪਿੰਡ ਕਰਵਾਉਂਦਾ ਹੈਗਾ। ਪਿਛਲੇ ਵਡਾਰੂ ਆ ਸਾਡੇ ਜਿਹੜੇ, ਇਹ ਵੀ ਇਦਾਂ ਹੀ ਇਸ ਰੀਤ ਚੱਲੀ ਆਉਂਦੀ ਪਿੱਛੇ ਤੇ ਇੱਦਾਂ ਹੀ ਕਰਾਉਂਦੇ ਰਹੇ। ਇਸ ਮੇਲੇ ਦੇ ਵਿੱਚ ਬਾਹਰੋਂ ਬਹੁਤ ਦੂਰ ਦੂਰ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਭਲਵਾਨ ਹੈ ਜਿਹੜੇ ਬਾਹਰਲੀਆਂ ਸਟੇਟਾਂ ਤੇ ਆਏ ਹੈਗੇ ਤੇ ਬਹੁਤ ਵਧੀਆ ਮੇਲਾ ਹੋਇਆ। ਸਾਰੇ ਪਿੰਡ ਨੇ, ਪੰਚਾਇਤ ਨੇ, ਸਾਰੀ ਨੇ ਪੂਰਾ ਸਹਿਯੋਗ ਦਿੱਤਾ। ਪੂਰੇ ਪਿੰਡ ਨੇ, ਜਿਹੜੇ ਬਾਹਰੋਂ ਲੋਕੋ ਲੋਕ ਆਏ ਹੈਗੇ, ਉਹਨਾਂ ਲੋਕਾਂ ਨੇ ਪੂਰਾ ਸਹਿਯੋਗ ਦਿੱਤਾ ਪਿੰਡ ਵਾਸੀਆਂ ਦਾ। ਬਹੁਤ ਵਧੀਆ ਜਿਹੜੀ ਇਹ ਹੈਗੀ ਛਿੰਝ ਹੋਈ ਹੈਗੀ।
ਡੰਗਰ ਪਸ਼ੂ।
ਡੰਗਰ ਪਸ਼ੂ ਜਿਹੜੇ ਤੰਦਰੁਸਤੀ ਦੇ ਵਾਸਤੇ ਇਹ ਆਏ ਸਾਲ ਅਸੀਂ ਕਰਾਉਂਦੇ ਹੈਗੇ ਤੇ ਅੱਗੇ ਵਾਸਤੇ ਵੀ ਅਸੀਂ ਕਰਾਉਂਦੇ ਰਹਾਂਗੇ। ਹੈਗੀ ਉਹ ਵਿੱਕੀ ਝੰਡੀ ਦੀ ਕੁਸ਼ਤੀ, ਵਿੱਕੀ ਵਿੱਕੀ ਨੇ ਝੰਡੀ ਦੀ ਕੁਸ਼ਤੀ ਜਿੱਤੀ ਹੈਗੀ ਤੇ ਭੋਲਾ ਅਟਾਰੀ ਵਾਲਾ।
ਨਹੀਂ ਯਾਰ, ਵਿੱਕੀ ਚੰਡੀ। ਮੈਂ ਸਰਪੰਚ ਅਵਤਾਰ ਸਿੰਘ, ਪਿੰਡ ਨਿੱਕੂਵਾਲ ਤੋਂ ਬੋਲ ਰਿਹਾ ਹਾਂ। ਸਾਡੇ ਪਿੰਡ ਵਿੱਚ ਹਰ ਸਾਲ ਛਿੰਝ ਦਾ ਮੇਲਾ ਕਰਵਾਇਆ ਜਾਂਦਾ ਹੈ। ਗੁੱਗਾ ਜ਼ਾਹਰ ਪੀਰ ਦੀ ਯਾਦ ਵਿੱਚ ਇਸ ਸਾਲ ਵੀ ਇਹ ਮੇਲਾ ਕਰਵਾਇਆ ਗਿਆ ਤੇ ਇਸ ਮੇਲੇ ਵਿੱਚ ਚੋਟੀ ਦੇ ਭਲਵਾਨ ਆਏ ਹੋਏ ਸਨ ਤੇ ਮਾਲੀ ਦੀ ਚੋਟੀ ਵਾਲਾ ਤੇ ਭਲਵਾਨ ਇੱਕੀ ਹਜ਼ਾਰ ਰੁਪਇਆ ਲੈ ਕੇ ਗਿਆ ਤੇ ਜੇਤੂ ਭਲਵਾਨ ਸੀ ਉਹ। ਹਾਰ ਹਾਰਨ ਵਾਲਾ ਭਲਵਾਨ ਨੂੰ ਪੰਦਰਾਂ ਹਜ਼ਾਰ ਰੁਪਇਆ ਦਿੱਤਾ ਗਿਆ। ਇਹ ਸਾਡੇ ਪੁਰਾਣੇ ਬਜ਼ੁਰਗਾਂ ਦੇ ਸਮੇਂ ਤੋਂ ਇਹ ਮੇਲਾ ਚੱਲਿਆ ਆ ਰਿਹਾ ਹੈ ਅਤੇ ਹਰ ਸਾਲ ਇਸ ਮੇਲੇ ਨੂੰ ਮਨਾਇਆ ਜਾਂਦਾ ਹੈ। ਇਹ ਗੁੱਗਾ ਮਾੜੀ ਜ਼ਾਹਰ ਪੀਰ ਦੇ ਨਾਂ ਤੇ ਮੇਲਾ ਮਨਾਇਆ ਜਾਂਦਾ ਹੈ। ਅਸੀਂ ਇਸ ਨੂੰ ਸਾਰੇ ਪਿੰਡ ਦੇ ਸਹਿਯੋਗ ਨਾਲ ਮਨਾਉਂਦੇ ਹਾਂ। ਰਿਹਾ ਵਿੱਕੀ ਚੰਡੀਗੜ੍ਹ ਵਾਲਾ ਅਤੇ ਹਾਰਨ ਵਾਲਾ ਭੋਲਾ ਅਟਾਰੀ ਤੋਂ ਸੀ।
ਕਿੰਨੇ ਕੁ ਪਹਿਲਵਾਨ ਆਉਂਦੇ ਜੀ?
ਇਸ ਪਿੰਡ ਵਿੱਚ ਪਹਿਲਵਾਨ ਦੋ ਤਿੰਨ ਸੌ ਪਹਿਲਵਾਨ ਆਇਆ ਹੋਇਆ ਸੀ। ਇਸ ਵਾਰ ਇਸ ਵਾਰੀ ਸਾਰੇ ਛਿੰਝਾਂ ਨਾਲੋਂ ਵੱਧ ਪਹਿਲਵਾਨ ਆਏ ਹੋਏ ਸਨ।
ਦਾ ਨਗਦ ਇਨਾਮ ਜੇਤੂ ਪਹਿਲਵਾਨ ਵਿੱਕੀ ਚੰਡੀਗੜ੍ਹ ਨੂੰ ਦਿੱਤਾ ਜਾ ਰਿਹਾ ਹੈ। ਸੋ ਬਹੁਤ ਬਹੁਤ।